ਹਾਂਜੀ, ਸਤਿ ਸ਼੍ਰੀ ਅਕਾਲ ਪਿਆਰੇ ਬੱਚਿਓ। ਛੁੱਟੀਆਂ ਦੇ ਵਿੱਚ ਬੱਚਿਓ, ਕੜਾਕੇ ਦੀ ਠੰਡ ਵਿੱਚ ਆਪਾਂ ਨੂੰ ਸਕੂਲ ਦਾ ਕੰਮ ਕਰਨਾ ਵੀ ਬਹੁਤ ਜ਼ਰੂਰੀ ਹੈ। ਸੋ ਬੱਚਿਓ, ਆਪਾਂ ਅੱਜ ਜਮਾਤ ਦੂਜੀ ਦਾ ਕੰਮ ਕਰਾਂਗੇ। ਤੁਸੀਂ ਬੱਚਿਓ ਇਸ ਵੀਡੀਓ ਨੂੰ ਵੇਖ ਕੇ ਛੁੱਟੀਆਂ ਦਾ ਕੰਮ ਪੂਰਾ ਕਰ ਸਕਦੇ ਹੋ। ਪਹਿਲਾਂ ਹੈ ਬੱਚੇ ਦੇਖੋ, ਆਪਣੇ ਬਾਰੇ ਲਿਖਣਾ। ਮੇਰਾ ਨਾਂ, ਜੋ ਤੁਹਾਡਾ ਨਾਂ ਉਹ ਲਿਖ ਦਿਓ। ਮੇਰੇ ਪਿਤਾ ਜੀ ਦਾ ਨਾਂ, ਜੋ ਤੁਹਾਡੇ ਡੈਡੀ ਜੀ ਦਾ ਨਾਂ ਉਹ ਲਿਖਣਾ ਦੂਜੇ ਨੰਬਰ 'ਚ। ਤੀਸਰੇ ਨੰਬਰ ਦੇ ਵਿੱਚ ਬੇਟਾ ਹੈਗਾ ਮੇਰੇ ਮਾਤਾ ਜੀ ਦਾ ਨਾਂ। ਤੇ ਚੌਥੇ ਦੇ ਵਿੱਚ ਤੁਸੀਂ ਕਿਹੜੀ ਜਮਾਤ 'ਚ ਪੜ੍ਹਦੇ ਹੋ? ਦੂਜੀ 'ਚ। ਮੈਂ ਦੂਜੀ ਜਮਾਤ ਵਿੱਚ ਪੜ੍ਹਦਾ ਹਾਂ। ਮੇਰੀ ਉਮਰ 7 ਸਾਲ ਹੈ। ਮੇਰੇ ਸਕੂਲ ਦਾ ਨਾਂ, ਜੋ ਤੁਹਾਡੇ ਸਕੂਲ ਦਾ ਨਾਂ ਉਹ ਲਿਖ ਦਿਓ। ਤੇ ਮੈਂ ਉਸੇ ਪਿੰਡ ਜਿਹੜੇ ਤੁਸੀਂ ਰਹਿੰਦੇ ਹੋ ਉਸ ਦਾ ਨਾਂ ਲਿਖ ਦਿਓ। ਅੱਗੇ ਚੱਲਾਂਗੇ ਬੱਚੋ, ਬਿਹਾਰੀ ਮਾਤਰਾ ਦੀ ਵਰਤੋਂ ਕਰਦੇ ਹੋਏ ਹੇਠ ਲਿਖੇ ਅੱਖਰਾਂ ਨਾਲ ਕੋਈ 8 ਸ਼ਬਦ ਬਣਾਓ। ਬਿਹਾਰੀ ਸ਼ਬਦ ਨਾਲ ਲਿਖਣੇ ਆਪਾਂ ਨੂੰ। ਦੇਖੋ ਬੱਚੋ, ਅੱਖਰ ਦਿੱਤੇ ਹੋਏ ਨੇ। ਸੱਸਾ, ਸੱਸਾ ਦਿੱਤਾ ਹੋਇਆ, ਹਾ ਹਾ, ਹਨਾ, ਸੱਸਾ ਹਾ ਹਾ। ਤੁਸੀਂ ਬਿਹਾਰੀ ਮਾਤਰਾ ਲਾ ਕੇ ਸੱਸੇ ਬਿਹਾਰੀ ਸੀ ਰਾਰਾ ਸੀਰ ਲਿਖ ਸਕਦੇ ਹੋ, ਕਿਉਂਕਿ ਰਾਰਾ ਇਹਦੇ ਵਿੱਚ ਹੈਗਾ। ਪਹਿਲੇ ਦੇ ਵਿੱਚ ਸੀਰ ਲਿਖ ਦਿਓ, ਫਿਰ ਕੀਲ ਵੀ ਲਿਖ ਸਕਦੇ ਹੋ। ਤੇ ਇਦੂ ਗਾਹਾਂ ਬੱਚੋ ਮੀਚ, ਠੀਕ ਹੈ। ਤੇ ਤੁਸੀਂ ਬਿਹਾਰੀ ਲਾ ਕੇ ਇਸ ਤਰ੍ਹਾਂ ਦੇ 8 ਸ਼ਬਦ ਬਣਾਉਣੇ ਨੇ। ਅੱਗੇ ਹੈ ਬੱਚੋ, ਤਰਤੀਬ ਦੇਖ ਕੇ ਸ਼ਬਦ ਲਿਖੋ। ਪਹਿਲਾ ਕੀ ਹੈ ਬੇਟਾ? ਸੇਬ। ਤੁਸੀਂ ਇੱਥੇ ਕੀ ਲਿਖ ਦੋਗੇ? ਸੇਬ। ਦੂਸਰਾ ਬੱਚੋ ਕੇਲਾ। ਕੇਲਾ। ਅੱਗੇ ਹੈ ਬੱਚੋ ਤਾਰੇ, ਤੇ ਕੰਨਾ ਤਾ, ਰਾਰੇ ਲਾਵਾਂ ਰੇ, ਤਾਰੇ। ਅੱਗੇ ਹੈ ਬੱਚੋ ਜਲੇਬੀ। ਜੱਜਾ ਲੱਲੇ ਲਾਵਾਂ ਲੇ, ਬੱਬੇ ਬਿਹਾਰੀ ਬੀ, ਜਲੇਬੀ। ਇਹ ਵਿੱਚ ਤੁਸੀਂ ਆਪ ਲਿਖ ਲਿਓ ਨਾ, ਮੈਂ ਬੋਲ ਦਿੰਦੀ ਹਾਂ ਸਪੈਲਿੰਗ, ਕਿਉਂਕਿ ਜਗ੍ਹਾ ਘੱਟ, ਲਿਖਿਆ ਨਹੀਂ ਜਾ ਰਿਹਾ। ਜੱਜਾ ਲੱਲੇ ਲਾਵਾਂ ਲੇ, ਬੱਬੇ ਬਿਹਾਰੀ ਬੀ, ਜਲੇਬੀ। ਖਾਲੀ ਥਾਵਾਂ ਭਰੋ। ਅੰਜੂ ਅਤੇ ਸਵੇਰੇ ਜਲਦੀ ਉੱਠੀਆਂ। ਅੰਜੂ ਅਤੇ ਮੰਜੂ। ਇਹਦੇ ਵਿੱਚ ਕੀ ਆ ਜਾਊਗਾ ਬੱਚੋ? ਇਸ ਦੇ ਵਿੱਚ ਪਹਿਲੀ ਮੰਜੂ। ਦੂਜੀ ਹੈਗੀ ਆ, ਉਹ ਦੇ ਬਾਗ ਵਿੱਚ ਗਈਆਂ। ਉਹ ਖਾਲੀ ਥਾਂ ਦੇ ਬਾਗ ਵਿੱਚ ਗਈਆਂ। ਕਾਹਦੇ? ਅੰਬਾਂ। ਨੰਬਰ 2 ਦੇ ਵਿੱਚ ਅੰਬ ਆਜੂ। ਪੰਛੀਆਂ ਦੀਆਂ ਖਾਲੀ ਥਾਂ ਅਤੇ ਖੰਭ ਬਹੁਤ ਸੁੰਦਰ ਸਨ। ਚੁੰਝਾਂ। ਇਹਦੇ ਵਿੱਚ ਕੀ ਆ ਜਾਊਗਾ? ਚੁੰਝਾਂ। ਨੰਬਰ 3।
ਸੁੰਦਰ ਕਰਕੇ ਲਿਖੋ ਬੱਚੇ, ਜਿਹੜਾ ਇਹ ਲਿਖਿਆ ਹੋਇਆ ਤੁਸੀਂ ਇਸ ਨੂੰ ਦੁਬਾਰਾ ਸੁੰਦਰ ਕਰਕੇ ਲਿਖਣਾ। ਕਿਧਰੇ ਕੋਈ ਭੂਤ ਨਹੀਂ ਹੁੰਦਾ, ਭੂਤ ਮਨ ਦਾ ਡਰ ਹੁੰਦਾ ਹੈ। ਤੁਸੀਂ ਇਹਦੇ ਵਿੱਚ ਇਸ ਨੂੰ ਦੇਖ ਕੇ ਹੀ ਲਿਖਣਾ। ਅੱਗੇ ਹੈ ਬੱਚੇ, ਪੈਰੀਂ ਹਾਹਾ ਲਾ ਕੇ ਲਿਖੋ। ਜਿਵੇਂ ਚਰੀ ਲਿਖਿਆ ਹੋਇਆ ਨਾ, ਮੈਂ ਇੱਕ ਲਿਖੂੰਗੀ, ਬਾਕੀ ਤੁਸੀਂ ਬੱਚੋ ਆਪ ਲਿਖ ਲਿਓ। ਚੱਚਾ ਰਾਰੇ ਵੇ ਰੀਰੀ, ਚਰੀ ਹੋ ਗਿਆ ਨਾ, ਇਹਦੇ ਪੈਰ ਦੇ ਵਿੱਚ ਤੁਸੀਂ ਇਸ ਤਰ੍ਹਾਂ ਹਾਹਾ ਲਾ ਦੇਣਾ। ਇਸੇ ਤਰ੍ਹਾਂ ਹੀ ਇਹਦੇ ਪੈਰ ਚ ਲਾਉਣਾ, ਲੱਲੇ ਦੇ ਪੈਰ 'ਚ, ਇਸੇ ਤਰ੍ਹਾਂ ਬਾਵੇ ਰਾਰੇ ਦੇ ਪੈਰ 'ਚ, ਇਸੇ ਤਰ੍ਹਾਂ ਡਾੜੇ ਦੇ ਪੈਰ 'ਚ। ਅਗਲਾ ਹੈ ਬੇਟਾ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਭਰੋ। ਮਾਂ ਖਾਲੀ ਥਾਂ ਤੇ ਰੋਟੀ ਪਕਾਉਂਦੀ ਹੈ, ਕਾਹਦੇ ਉੱਤੇ? ਚੁੱਲ੍ਹੇ ਤੇ। ਅਸੀਂ ਖਾਲੀ ਥਾਂ ਦਾ ਸਾਗ ਖਾਧਾ, ਕਾਹਦਾ? ਸਰ੍ਹੋਂ ਦਾ। ਹੇਠ ਲਿਖੇ ਸ਼ਬਦਾਂ ਦੇ ਜੋੜੇ ਬਣਾਓ, ਜਿਵੇਂ ਕਿ ਤੀਰ ਦਾ ਨਿਸ਼ਾਨ ਲਾ ਕੇ ਦੱਸਿਆ ਗਿਆ ਹੈ। ਖੇਤ ਫਸਲ, ਸਕੂਲ ਅਧਿਆਪਕ, ਡਾਕਖਾਨਾ ਡਾਕੀਆ, ਡਿਸਪੈਂਸਰੀ ਦਵਾਈਆਂ, ਚਿੱਟੀਆਂ ਟੋਕਰੇ। ਅੱਗੇ ਬੱਸ ਆ ਬੱਚੇ, ਇਹਦੇ ਵਿੱਚ ਤੁਸੀਂ ਕੀ ਭਰਨਾ? ਰੰਗ ਭਰਨਾ। ਅੱਗੇ ਹੈ ਜੀ, ਠੀਕ ਸ਼ਬਦ ਚੁਣ ਕੇ ਖਾਲੀ ਥਾਵਾਂ ਫੇਰ ਭਰੋ, ਦੁਬਾਰਾ ਆ ਗਿਆ ਹਨਾ। ਨਿੰਮ ਦਾ ਦਰਖਤ ਬਹੁਤ ਖਾਲੀ ਥਾਂ ਹੁੰਦਾ ਹੈ, ਵੱਡਾ। ਆੜਾ ਹੈਗਾ, ਨਿੰਮ ਦੀ ਦਾਤਣ ਕੀ ਹੁੰਦੀ ਹੈ, ਮਿੱਠੀ ਜਾਂ ਕੌੜੀ? ਕੌੜੀ। ਨਿੰਮ ਦੀ ਛਾਂ ਸੰਘਣੀ ਹੁੰਦੀ ਆ। ਨਿੰਮ ਹਵਾ ਨੂੰ ਕੀ ਕਰਦੀ ਆ? ਸ਼ੁੱਧ। ਸਮਝੋ ਅਤੇ ਲਿਖੋ। ਚਿੜਾ ਚਿੜੀ, ਚੂਹੀ ਚੂਹਾ। ਚੱਚੇ ਦੇ ਲਈ ਚੂ, ਹਾਹੇ ਕੰਨਾ ਹਾ, ਚੂਹਾ। ਬੱਚਿਓ, ਅੱਗੇ ਹੈਗਾ ਬਿੱਲਾ, ਤੁਸੀਂ ਇਹਨੂੰ ਬਿਹਾਰੀ ਲਾ ਕੇ ਬਿੱਲੀ ਲਿਖ ਦੇਣਾ। ਜਿਹੜਾ ਲੱਲੇ ਨੂੰ ਕੰਨਾ ਲੱਗਿਆ ਹੋਇਆ ਨਾ, ਇੱਧਰ ਤੁਸੀਂ ਕੀ ਕਰਨਾ? ਬਿਹਾਰੀ ਲਾ ਦੇਣੀ ਆ। ਇੱਧਰ ਰੱਸੀ, ਬਿਹਾਰੀ ਕੱਟ ਕੇ ਕੰਨਾ ਲਾ ਦੇਣਾ, ਰੱਸਾ। ਹਥਨੀ ਦਾ ਹਾਥੀ ਬਣਾ ਦੇਣਾ। ਅੱਗੇ ਹੈ ਬੇਟਾ, ਇੱਕ ਪੈਰਾ ਦਿੱਤਾ ਹੋਇਆ, ਇੱਕ ਦਿਨ ਸ਼ੇਖ ਚਿੱਲੀ ਬਾਜ਼ਾਰ ਵਿੱਚ ਜਾ ਰਿਹਾ ਸੀ। ਬਾਜ਼ਾਰ ਵਿੱਚ ਇੱਕ ਆਦਮੀ ਖੜ੍ਹਾ ਸੀ ਜਿਸ ਕੋਲ ਇੱਕ ਘੜਾ ਸੀ ਤੇ ਉਹ ਆਦਮੀ ਕਿਸ ਨੂੰ ਲੱਭ ਰਿਹਾ ਸੀ? ਬੱਚਿਓ, ਪੈਰਾ ਕਾਫੀ ਲੰਬਾ ਹੋ ਜਾਊਗਾ ਜੇਕਰ ਵੀਡੀਓ ਆਪਣੀ ਲੰਬੀ ਹੋ, ਜੇਕਰ ਪੜ੍ਹਨ ਲੱਗੇ। ਅੱਗੇ ਬੱਚਿਓ, ਤੁਸੀਂ ਇਸ ਪ੍ਰਸ਼ਨਾਂ ਦੇ ਉੱਤਰ ਦੇਣੇ, ਤੁਸੀਂ ਪੈਰਾ ਸਾਰਾ ਪੜ੍ਹਨਾ। ਬਾਜ਼ਾਰ ਵਿੱਚ ਕੌਣ ਜਾ ਰਿਹਾ ਸੀ? ਸ਼ੇਖ ਚਿੱਲੀ। ਬਾਜ਼ਾਰ ਵਿੱਚ ਖੜ੍ਹੇ ਆਦਮੀ ਕੋਲ ਕੀ ਸੀ? ਦੱਸੋ। ਦੇਖੋ, ਜਿਸ ਕੋਲ ਇੱਕ ਘੜਾ ਸੀ। ਸ਼ੇਖ ਚਿੱਲੀ ਨੂੰ ਬਾਜ਼ਾਰ ਵਿੱਚ ਖੜ੍ਹੇ ਆਦਮੀ ਨੇ ਕਿੰਨੇ ਰੁਪਏ ਦੇਣੇ ਸਨ? ਕਿੰਨੇ ਦੇਣੇ ਸੀ? 1 ਰੁਪਈਆ।
ਸ਼ੇਖ ਚਿੱਲੀ ਨੇ ਕੀ ਖਰੀਦਣ ਬਾਰੇ ਸੋਚਿਆ? ਕੀ ਖਰੀਦਣ ਬਾਰੇ ਸੋਚਿਆ? ਮੁਰਗੀ। ਇਹ ਸੀ ਆਪਣੇ ਪ੍ਰਸ਼ਨ। ਅੱਗੇ ਬੇਟਾ ਪੰਛੀ ਦਿੱਤੇ ਹੋਏ ਨੇ, ਆਪਾਂ ਇਹਨਾਂ ਦੇ ਨਾਂ ਲਿਖਣੇ। ਪਹਿਲਾ ਹੈ ਮੋਰ, ਦੂਸਰਾ ਹੈ ਕਾਂ, ਤੀਸਰਾ ਹੈ ਚਿੜੀ, ਚੌਥਾ ਹੈ ਬੱਚੋ ਬਿੱਲੀ, ਅਗਲਾ ਹੈ ਬੱਚੋ ਕੁੱਤਾ, ਅੱਗੇ ਹੈ ਗਾਂ। ਅੱਗੇ ਬੱਚੋ ਆ ਗਿਆ ਮੈਥ। ਮੈਂ ਹਾਂ ਸੰਖਿਆ, ਮੇਰਾ ਨਾਂ ਦੱਸੋ। ਆਪਾਂ ਨੂੰ ਦੇਖੋ ਇੱਧਰ ਸ਼ਬਦਾਂ ਦੇ ਵਿੱਚ ਦਿੱਤੀਆਂ ਹੋਈਆਂ ਨੇ, ਇੱਧਰ ਅੰਕਾਂ ਦੇ ਵਿੱਚ ਦਿੱਤੀਆਂ ਹੋਈਆਂ ਨੇ। ਤੁਸੀਂ ਦੇਖੋ ਜਿਵੇਂ ਪਹਿਲਾਂ 99 ਆ, ਤੁਸੀਂ 99 ਦੇਖੋ ਕਿੱਥੇ ਆ ਸੀ, ਠੀਕ ਆ। ਇਹਦੇ ਨਾਲ ਤੁਸੀਂ ਕੀ ਕਰ ਦੋਗੇ? ਇਹਨੂੰ ਮਿਲਾ ਦੋਗੇ। ਦੂਸਰਾ ਹੈ ਬੱਚੋ 27, 27 ਕਿੱਥੇ ਆ? ਆ ਸੀ। ਅੱਗੇ ਹੈਗਾ 92, 92 ਲੱਭੋ, ਆ ਸੀ। ਇਸ ਤਰ੍ਹਾਂ ਬੱਚੋ ਤੁਸੀਂ ਸਾਰੇ ਮਿਲਾਉਣੇ ਆ। ਗਿਣਤਾਰੇ ਦੇ ਮੋਤੀ ਗਿਣੋ ਅਤੇ ਸੰਖਿਆ ਨੂੰ ਅੰਕਾਂ ਅਤੇ ਸ਼ਬਦਾਂ ਵਿੱਚ ਲਿਖੋ। ਦੇਖੋ ਆਪਣੇ ਕੋਲ ਕਿੰਨੇ ਮੋਤੀ ਨੇ ਇੱਧਰ? ਤਿੰਨ, ਇੱਧਰ ਕੋਈ ਨਹੀਂ ਹੈ ਨਾ, ਇਸ ਕਰਕੇ ਕੀ ਬਣ ਜਾਊਗਾ? ਜਿੰਨੇ ਮੋਤੀ ਵਿੱਚ ਓਨੇ ਅੰਕ ਲਿਖ ਦੇਣਾ, ਜਿੱਥੇ ਕੁਛ ਹੈ ਨਹੀਂ ਉੱਥੇ ਜ਼ੀਰੋ ਲਿਖ ਦੇਣੀ ਹੈ। ਅੱਗੇ ਹੈ ਬੇਟਾ, ਬਿਲਕੁਲ ਪਹਿਲਾਂ ਕੀ ਆਵੇਗਾ? 79 ਤੋਂ ਪਹਿਲਾਂ ਕੀ ਆਊਗਾ? 78, 7 8। 86 ਤੋਂ ਪਹਿਲਾਂ ਕੀ ਆਊਗਾ? 85, 8 5। 73 ਤੋਂ ਪਹਿਲਾਂ ਬੱਚੇ ਆਊਗਾ 72। ਫਿਰ ਇੱਧਰ ਆ ਗਿਆ ਦੇਖੋ, 90 ਤੋਂ ਪਹਿਲਾਂ ਕੀ ਆਊਗਾ? 99। 100 ਤੋਂ ਪਹਿਲਾਂ 99, 80 ਤੋਂ ਪਹਿਲਾਂ 79। ਇਸੇ ਤਰ੍ਹਾਂ ਬੱਚੋ ਤੁਸੀਂ ਇੱਧਰ ਲਿਖਣਾ। ਇੱਧਰ ਵਿਚਕਾਰ ਕੀ ਆਵੇਗਾ? 79 ਤੋਂ ਬਾਅਦ 80 ਆਊਗਾ, 80 ਫਿਰ 81, ਠੀਕ ਹੈ। 98, 99, 100, 85, 86, 87, ਇਹ ਤੁਸੀਂ ਕਰ ਲਓਗੇ। 83, 84, 85, 70, 71, 72, ਇੱਥੇ ਜਿੱਥੇ ਜਿੱਥੇ ਖਾਲੀ ਥਾਵਾਂ ਨੇ ਉੱਥੇ ਉਹ ਆਉਣਾ। 93, 94, 95 ਆ ਜੀ। ਫਿਰ ਬਿਲਕੁਲ ਬਾਅਦ 99 ਤੋਂ ਬਾਅਦ ਕੀ ਆਊਗਾ? 100। 68 ਤੋਂ ਬਾਅਦ ਕੀ ਆਊਗਾ? 69। 85 ਤੋਂ ਬਾਅਦ 86, 79 ਤੋਂ ਬਾਅਦ 80, 82 ਤੋਂ ਬਾਅਦ 83, 88 ਤੋਂ ਬਾਅਦ 99। ਅੱਗੇ ਹੈ ਬੇਟਾ, ਖਾਲੀ ਥਾਵਾਂ ਵਿੱਚ ਆ ਛੋਟੇ ਵੱਡੇ ਦੀ ਨਿਸ਼ਾਨੀ ਹੁੰਦੀ ਆ, ਤੁਸੀਂ ਦੇਖ ਕੇ ਭਰਨਾ ਚਾਹੀਦਾ। ਜਿੱਧਰ ਨੂੰ ਮਤਲਬ ਕਿ ਵੱਡਾ, ਉੱਧਰ ਨੂੰ ਇਹਦਾ ਮੂੰਹ ਖੁੱਲ੍ਹਾ ਹੋਊਗਾ। ਜਿਵੇਂ ਆਪਾਂ ਨੂੰ ਦੇਖੋ 27, 37 27 ਤੋਂ ਵੱਡਾ, ਇਸੇ ਤਰ੍ਹਾਂ 42, 46 ਹੈ ਜਿਹੜਾ 42 ਤੋਂ ਵੱਡਾ, ਇੱਥੇ ਵੀ ਇਸ ਤਰ੍ਹਾਂ ਨਿਸ਼ਾਨੀ ਲਾ ਦਾਂਗੇ। ਇਵੇਂ ਜਿਵੇਂ 65 ਬੱਚਿਓ, ਠੀਕ ਹੈ ਜੀ। ਤੇ ਇਸੇ ਤਰ੍ਹਾਂ ਹੀ ਤੁਸੀਂ ਬੱਚਿਓ ਇੱਧਰ ਕਰਨਾ, ਤੁਸੀਂ ਇਹ ਆਪ ਕਰਿਓ।
ਸੰਖਿਆ ਨੂੰ ਇਕਾਈਆਂ ਦਹਾਈਆਂ ਵਿੱਚ ਲਿਖੋ। ਇਹ ਦੇਖੋ, ਆਪਾਂ ਨੂੰ 24 ਦਿੱਤੇ ਹੋਏ ਨਾ, ਤੁਸੀਂ ਇੱਧਰ ਕਿੰਨੀਆਂ ਦਹਾਈਆਂ ਬਣ ਗਈਆਂ, ਕਿੰਨੀਆਂ ਇਕਾਈਆਂ ਬਣ ਗਈਆਂ, ਉਹ ਇਸ ਲਾਈਨ ਦੇ ਵਿੱਚ ਲਿਖਣਾ। ਕਿਵੇਂ ਲਿਖੋਗੇ? ਜਿਹੜੇ ਆਹ ਆਪਣੇ 24 ਨੇ ਨਾ, ਇਹ ਇਕਾਈਆਂ ਦਹਾਈਆਂ ਨੇ, ਤੁਸੀਂ ਇਸ ਨੂੰ ਇੱਥੇ ਲਿਖਣਾ ਹੈ। ਇਹ ਬੱਚੋ ਤੁਹਾਡਾ ਆਪਣਾ ਕੰਮ ਹੈ, ਕਿਉਂਕਿ ਇਕਾਈ ਦਹਾਈ ਆਪਾਂ ਬਹੁਤ ਪਹਿਲਾਂ ਕਰ ਚੁੱਕੇ ਹਾਂ। ਅੱਗੇ ਹੈ ਬੇਟਾ, ਲਖਵਿੰਦਰ ਕੋਲ 67 ਪੈਨਸਲਾਂ ਸਨ। ਕਿੰਨੀਆਂ ਸੀਗੀਆਂ? 67। ਉਸਨੇ ਆਪਣੇ ਜਨਮ ਦਿਨ ਤੇ 36 ਪੈਨਸਲਾਂ ਆਪਣੀ ਜਮਾਤ ਵਿੱਚ ਵੰਡ ਦਿੱਤੀਆਂ। ਕਾਹਦਾ ਸਵਾਲ ਹੋਇਆ ਬੇਟਾ? ਘਟਾਓ ਦਾ। 67 ਘਟਾਓ, ਸੱਤਾਂ 'ਚ 6 ਕੱਢੇ 1, ਛੇਆਂ 'ਚ 3 ਕੱਢੇ 3, ਕਿੰਨੀਆਂ ਬਚ ਗਈਆਂ? 31। ਸੰਜੀਵ ਕੋਲ 30 ਗੁਬਾਰੇ ਸਨ। ਬੋਬੀ ਨੇ ਉਸ ਨੂੰ 15 ਗੁਬਾਰੇ ਹੋਰ ਦੇ ਦਿੱਤੇ। ਇਹ ਬੱਚੋ ਸਭ ਦੇ ਇੱਕ ਸਵਾਲ ਨੇ। ਤਾਂ ਸੰਜੀਵ ਕੋਲ ਹੁਣ ਕਿੰਨੇ ਗੁਬਾਰੇ ਹੋ ਗਏ? ਪਹਿਲਾਂ ਕਿੰਨੇ ਸੀ ਬੱਚੋ? 30। ਹੋਰ ਬੋਬੀ ਨੇ ਉਹਨੂੰ ਕਿੰਨੇ ਦੇਤੇ? 15। ਕਿੰਨਾ ਉੱਤਰ ਆ ਜਾਊਗਾ ਬੇਟਾ? 5, 3 ਤੇ 1 4, ਕਿੰਨਾ ਆ ਗਿਆ? 45। ਦੂਸਰੀ ਜਮਾਤ ਵਿੱਚ 18 ਕੁੜੀਆਂ ਅਤੇ 21 ਮੁੰਡੇ ਹਨ। ਕੁੱਲ ਬੱਚੇ ਕਿੰਨੇ ਹੋਏ? ਕਿੰਨੀਆਂ ਕੁੜੀਆਂ ਨੇ? ਕੁੜੀਆਂ ਬਰਾਬਰ ਹੈ 18 ਤੇ ਮੁੰਡੇ ਕਿੰਨੇ ਨੇ? ਕਿੰਨੇ ਨੇ ਬੇਟਾ? 21। ਕਿੰਨਾ ਜੋੜ ਹੋ ਗਿਆ? 39। ਇਸੇ ਤਰ੍ਹਾਂ ਹੀ ਬੱਚੋ ਆਹ ਸਵਾਲ ਵੀ ਆਪਾਂ ਇਸੇ ਤਰ੍ਹਾਂ ਹੀ ਕੱਢਣੇ ਸੀ, ਆਪਣੇ ਕੋਲ ਜਗ੍ਹਾ ਘੱਟ ਸੀ, ਲਿਖ ਕੇ ਕੱਢਣੇ ਸੀ ਵੀ ਸੰਜੀਵ ਕੋਲ ਕਿੰਨੇ ਗੁਬਾਰੇ ਸੀ। ਪਹਿਲਾਂ ਇੱਥੇ ਆਪਾਂ ਨਾਂ ਲਿਖਣਾ ਚਾਹੀਦਾ ਸੀ ਆਪਾਂ ਨੂੰ, ਕਿਉਂਕਿ ਆਪਣੇ ਕੋਲ ਜਗ੍ਹਾ ਘੱਟ ਸੀ। ਇੱਥੇ ਆਪਾਂ ਸੰਜੀਵ ਦਾ ਨਾਂ ਲਿਖਣਾ ਤੇ ਕਾਪੀ ਦੇ ਉੱਤੇ ਬੱਚੋ ਆਪਾਂ ਇਸ ਤਰ੍ਹਾਂ ਕੱਢਾਂਗੇ ਨਾਂ ਲਿਖ ਕੇ। ਗਿੰਨੀ ਕੋਲ 98 ਰੁਪਏ ਹਨ। ਗਿੰਨੀ ਕੋਲ ਕਿੰਨੇ ਰੁਪਏ ਨੇ? 98। ਜਿਸ ਵਿੱਚੋਂ ਉਸਨੇ 86 ਰੁਪਏ ਦੀ ਗੁੱਡੀ ਖਰੀਦ ਲਈ। ਗਿੰਨੀ ਕੋਲ ਰੁਪਏ ਕਿੰਨੇ ਸੀ? ਬੱਚੇ ਇਹ ਆਪਾਂ ਕਾਪੀ ਤੇ ਇਸ ਤਰ੍ਹਾਂ ਕੱਢਾਂਗੇ, ਪਰ ਤੁਸੀਂ ਇਸੇ ਤਰ੍ਹਾਂ ਹੀ ਲਿਖ ਕੇ ਕੱਢਣੇ ਆ। ਮੈਂ ਤੁਹਾਨੂੰ ਬੋਲਦੀ ਹਾਂ, ਤੁਸੀਂ ਆਰਾਮ ਦੇ ਨਾਲ ਸੁਣ ਕੇ ਲਿਖ ਲਿਓ। ਗਿੰਨੀ ਕੋਲ ਕਿੰਨੇ ਰੁਪਏ ਨੇ? 98। ਉਸਨੇ ਗੁੱਡੀ ਕਿੰਨੇ ਦੀ ਖਰੀਦੀ? 86 ਦੀ। ਤਾਂ ਫਿਰ ਹੁਣ ਬੱਚੋ ਉਹਦੇ ਕੋਲ ਕਿੰਨੇ ਰਹਿ ਗਏ? ਅੱਠਾਂ ਚੋਂ 6 ਕੱਢੇ 2 ਤੇ ਨੌਆਂ ਚੋਂ 8 ਕੱਢੇ 1, ਕਿੰਨੇ ਰੁਪਏ ਬਚ ਗਏ? 12। ਹੁਣ ਕਾਗਜ਼ ਕੱਟੋ। ਇੱਥੇ ਆਪਾਂ ਕਾਗਜ਼ ਕੱਟ ਕੇ ਨੋਟ ਬਣਾਉਣੇ ਨੇ। ਅੱਗੇ ਚੱਲਦੇ ਹਾਂ ਬੱਚਿਓ। ਮੈਥ ਦਾ ਆਪਣਾ ਹੋ ਗਿਆ।
ਅੱਗੇ ਹੈ ਬੇਟਾ ਮਾਈ ਸੈਲਫ। ਤੁਸੀਂ ਆਪਣੇ ਬਾਰੇ ਲਿਖਣਾ। I am, ਇੱਥੇ ਲਿਖ ਦੇਣਾ। ਕੀ ਤੁਹਾਡਾ ਨਾਂ, ਉਹ ਲਿਖਣਾ ਇੱਥੇ। I am, ਕਿੰਨੇ ਸਾਲਾਂ ਦੇ, ਉਹ ਲਿਖਣਾ। 7 ਸਾਲ ਦੇ, 7 years old. My mother's name is, ਜੋ ਵੀ ਹੈ ਤੁਹਾਡੀ ਮੰਮੀ ਦਾ। My father's name is Mister, ਉਹ ਲਿਖਣਾ। I study in class second. I like to eat, ਜੋ ਤੁਸੀਂ ਬੱਚੇ ਪਸੰਦ ਕਰਦੇ ਹੋ। I like to drink, ਜਿਹੜਾ ਤੁਸੀਂ ਪੀਣਾ ਪਸੰਦ ਕਰਦੇ ਹੋ। I like to play ਬੱਚੇ, ਜਿਹੜੀ ਤੁਹਾਨੂੰ ਖੇਡ ਵਧੀਆ ਲੱਗਦੀ। I live in, ਜਿੱਥੇ ਤੁਸੀਂ ਰਹਿੰਦੇ ਹੋ। ਅੱਗੇ ਹੈ ਬੇਟਾ, Write words for the given picture in the cursive. ਇੱਥੇ ਜੋ ਆਪਾਂ ਨੂੰ ਤਸਵੀਰ ਬਣੀ ਹੋਈ ਬੇਟਾ, ਤੁਸੀਂ ਉਸ ਦਾ ਕੀ ਲਿਖਣਾ ਨਾਂ, ਜਿਵੇਂ ਬੈਟ, ਇੱਧਰ ਹੈਗੀ ਹੈ cat, CAT cat, MAN man, ਠੀਕ ਹੈ ਜੀ। ਇਦੋਂ ਗਾਹਾਂ CAP cap, FAN fan, ਇਹ ਹੈ JAM jam. ਬੱਚੋ, ਇੱਥੇ ਛੋਟੇ ਲੈਟਰ ਨੇ A B C D E F। ਇੱਥੇ ਕੀ ਆ ਜਾਊਗਾ? B C D E F G H I J K M N O P Q S, ਛੋਟੇ ਪਾਉਣੇ ਆ, T U V X Y Z। ਹੋ ਗਈ ਆਪਣੀ ਬੱਚੋ ABC Puri. Look at the picture and complete the sentence. ਠੀਕ ਹੈ ਬੇਟਾ, ਇਹ ਆਪਾਂ ਨੂੰ ਦਿੱਤੇ ਹੋਏ, ਜਿਵੇਂ ਮੈਨ is, ਹਨਾ, ਮੈਨ ਲਿਖਿਆ ਹੈ ਨਾ, Man is in the car. Man is, ਇੱਥੇ ਕੀ ਆ ਜਾਊਗਾ? ਇਨ, ਇਨ ਦਾ ਕਾਰ। ਜਿਹੜਾ ਆਦਮੀ ਬੱਚੋ ਕਾਰ ਦੇ ਅੰਦਰ ਬੈਠਾ। ਦੂਸਰਾ ਹੈ ਬੇਟਾ, ਡੌਗ is under, ਥੱਲੇ ਬੈਠਾ ਨਾ ਬੈੱਡ ਦੇ, DER, under the bed. ਅਗਲਾ ਹੈ ਬੱਚੋ, Cup is on the box, BOX box, ਉੱਪਰ ਪਿਆ। ਪੈਨ is ਕਿੱਥੇ ਪਿਆ? ਕਿਤਾਬ ਦੇ ਕਿੱਥੇ ਪਿਆ? ਥੱਲੇ। Pen is under.
Under the book. ਅੱਗੇ ਹੈ ਬੇਟੇ, ਯੂਜ਼ ਦਿਸ ਅਤੇ ਦੈਟ। ਜਿਹੜੀ ਚੀਜ਼ ਬੱਚੋ ਨੇੜੇ ਹੁੰਦੀ ਆ ਉਹ ਦਿਸ, ਜਿਹੜੀ ਦੂਰ ਆ ਦੈਟ। ਕਾਰਕ ਦੂਰ ਆ ਕਿ ਨੇੜੇ? ਇਹ ਦੂਰ ਆ, ਇੱਥੇ ਕੀ ਲੱਗ ਜਾਊਗਾ? That, THAT, that. ਇਹ ਵੀ ਦੂਰ ਆ ਬੱਚੋ, ਇੱਥੇ ਵੀ ਦੈਟ ਲੱਗ ਜਾਊਗਾ। ਇਹ ਨੇੜੇ ਆ ਬੱਚੋ, ਇੱਥੇ ਕੀ ਲੱਗ ਜਾਊਗਾ? ਦਿਸ। ਇਹ ਵੀ ਦੂਰ ਆ ਬੱਚੋ, ਇੱਥੇ ਕੀ ਲੱਗ ਜਾਊਗਾ? ਦੈਟ। ਅੱਗੇ ਹੈ ਬੇਟਾ, Write the name of the pet animal. ਦੇਖੋ, ਪਹਿਲਾ ਹੈ ਬੱਚੋ ਆਕਸ, ਦੂਸਰਾ ਹੈ ਕਾਊ, COW, cow. ਅੱਗੇ ਹੈ ਬੱਚੋ ਹੈਨ। ਅਗਲਾ ਹੈ ਬੱਚੋ ਕੈਟ। ਇੱਧਰ ਚੱਲਦੇ ਹਾਂ। ਇਹ ਹੈ ਬੇਟਾ ਡੌਗ। ਇਹ ਹੈ ਇੱਕ, ਤੁਸੀਂ ਆਪ ਲਿਖਿਓ, ਠੀਕ ਹੈ। ਸੂਰ ਆ ਬੱਚੋ, ਮੈਂ ਪੰਜਾਬੀ ਤੁਹਾਨੂੰ ਦੱਸ ਦਿੰਦੀ ਹਾਂ, ਪੈਗ ਲਿਖ ਦੂੰਗੀ, PIG। Colour, draw and colour. ਪਹਿਲਾਂ ਤੁਸੀਂ ਬੱਚੋ ਸਨ, ਜਿਵੇਂ ਸਨ ਹਨਾ, ਸਨ ਦੀ ਤਸਵੀਰ ਬਣਾ ਕੇ ਤੁਸੀਂ ਉਹਦੇ ਵਿੱਚ ਕੀ ਲਿਖਣਾ ਫਿਰ, ਭਰਨਾ ਫਿਰ ਕਲਰ। ਸਨ ਬਣਾਉਣਾ, ਇੱਥੇ ਤਸਵੀਰ ਬਣਾਉਣੀ ਉਹਦੀ, ਇੱਥੇ ਮੂਨ ਬਣਾਉਣਾ, ਚੰਦ ਦੀ ਤਸਵੀਰ ਬਣਾਉਣੀ ਹੈ। ਇੱਥੇ ਬੱਚੋ ਸਟਾਰ, ਤਾਰੇ, ਤੇ ਇੱਥੇ ਕੀ ਬਣਾਉਣਾ ਤੁਸੀਂ? ਟਰੀ। ਅੱਗੇ ਹੈ ਬੱਚੋ, Write the name of colour. ਪਹਿਲਾ ਹੈ ਰੈੱਡ, RED, red. ਦੂਸਰਾ ਹੈ ਬਲੂ, ਪਿੰਕ। ਅੱਗੇ ਬੱਚੋ ਤੁਸੀਂ ਰੰਗ ਨੇ ਜਿਹੜੇ, ਕਲਰ ਨੇ ਜਿਹੜੇ, ਉਹ ਆਪ ਲਿਖਣਾ। ਇਹ ਸੀ ਬੱਚੋ ਆਪਣਾ ਛੁੱਟੀਆਂ ਦਾ ਕੰਮ, ਜਮਾਤ ਦੂਜੀ। ਉਮੀਦ ਕਰਦੀ ਹਾਂ ਬੱਚੋ ਤੁਸੀਂ ਵੀਡੀਓ ਨੂੰ ਵੇਖ ਕੇ ਛੁੱਟੀਆਂ ਦਾ ਕੰਮ ਜ਼ਰੂਰ ਪੂਰਾ ਕਰ ਲਓਗੇ। ਬਾਏ ਬਾਏ ਬੇਟਾ।